ਮੇਰਾ ਨਾਮ ਜੀ ਲਵ ਮਹਿਰਾ ਜੀ। ਤੇ ਅੱਜ ਕੱਲ੍ਹ ਦੇ ਜਿੱਦਾਂ ਦਿਨੇ ਚੜ੍ਹਾਉਂਦੇ ਬੱਚੇ ਗੁੱਡੀਆਂ ਵਗੈਰਾ, ਤੇ ਉਹਦੇ ਅਕੋਰਡਿੰਗ ਹੀ ਰਾਤ ਨੂੰ ਅੱਜ ਕੱਲ੍ਹ ਜਿੱਦਾਂ ਹਵਾ ਵਗੈਰਾ ਚੱਲਦੀਆਂ ਨੇ, ਧੁੰਦ ਵਗੈਰਾ ਹੁੰਦੀ ਥੋੜ੍ਹੀ ਜਿਹੀ, ਤੇ ਲਾਈਟ ਕਿਤੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ, ਪਹਿਲੇ ਮੰਗਦੇ ਸੀ ਵਾਈਟ ਕਲਰ ਦੀ ਹੋਵੇ ਗੁੱਡੀ, ਪਰ ਅਸੀਂ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਉਹਨੂੰ ਲਾਈਟ ਲਗਾ ਕੇ ਦੇਣ ਲੱਗ ਪਏ ਨਾਲ ਹੁਣ। ਇਸੇ ਕਰਕੇ ਅਸੀਂ ਕਿ ਰਾਤ ਨੂੰ ਜਿੱਦਾਂ ਚੜ੍ਹਾਉਣ 'ਚ ਵੀ ਆਸਾਨੀ ਮਿਲ ਜਾਏਗੀ। ਕਈ ਵਾਰ ਤਾਂ ਦੂਰ ਜਾ ਕੇ ਗੁੱਡੀ ਨਜ਼ਰ ਨਹੀਂ ਆਉਂਦੀ ਹੈਗੀ, ਲਾਈਟ ਨਾਲ ਇਹ ਹੈ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ। ਇਸ ਕਰਕੇ ਅਸੀਂ ਲਾਈਟ ਵਾਲਾ ਟ੍ਰੈਂਡ ਸ਼ੁਰੂ ਕੀਤਾ ਹੁਣ ਇੱਥੇ। ਇੱਕ ਗਲੂ ਵਾਲੀ ਲਾਈਟ ਹੁੰਦੀ ਹੈ, ਠੀਕ ਹੈ ਜੀ। ਇਹਨੂੰ ਅਸੀਂ ਕਾਗਜ਼ ਨਾਲ ਜਦੋਂ ਮਰਜ਼ੀ ਜਿੱਥੇ ਮਰਜ਼ੀ ਚਿਪਕਾ ਸਕਦੇ, ਚਿਪਕ ਜਾਂਦੀ ਹੈ ਇਹ। ਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ, ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ। ਸਾਰਾ ਅਸੀਂ ਜੁਗਾੜਮੈਂਟ ਸਾਰਾ ਜੋੜ ਜੋੜ ਕੇ ਦਈਦਾ ਆਪਾਂ ਸਾਰੇ, ਕਿ ਕਸਟਮਰ ਨੂੰ ਦਿੱਕਤ ਨਾ ਕੋਈ ਚੀਜ਼ ਦੀ ਹੈ, ਸਿਰਫ ਜੋੜਨੀ ਤੇ ਚੜਾਉਣੀ ਹੈ ਬਸ ਉਹਨਾਂ ਨੇ। ਪੰਦਰਾਂ ਵੀਹ ਮਿੰਟ ਚੱਲ ਜਾਂਦੀ ਲਾਈਟ, ਮਤਲਬ ਕਾਫੀ ਦੂਰ ਤੱਕ ਚੱਲ ਜਾਏਗੀ ਲਾਈਟ ਗੁੱਡੀ ਤੇ ਨਜ਼ਰ ਆਉਂਦੀ ਰਹੇਗੀ ਲਾਈਟ। ਇਹ ਉਹ ਵਾਲੀ ਲਾਈਟ ਹੈ, ਸ਼ਾਰਪ ਲਾਈਟ ਹੁੰਦੀ ਹੈ। ਇਸ ਵਾਰੀ ਕੋਈ ਜ਼ਿਆਦਾ, ਪਿਛਲੇ ਵਾਰੀ ਘੱਟ ਸੀ, ਪਰ ਇਸ ਵਾਰੀ ਕੁਝ ਜ਼ਿਆਦਾ ਹੀ ਹੋ ਗਿਆ ਵਾ ਕਿ ਯਾਰ ਕੋਈ ਕਸਟਮਰ ਆਉਂਦੇ, ਨਿੱਕੇ ਨਿੱਕੇ ਨਿਆਣੇ ਵੀ ਸਾਨੂੰ ਆ ਕੇ ਕਹਿੰਦੇ ਕਿ ਸਾਨੂੰ ਇੱਕ ਲਾਈਟ ਵਾਲੀ ਗੁੱਡੀ ਬਣਾ ਕੇ ਦਿਓ। ਇਸ ਟਾਈਮ 'ਚ ਭਾਜੀ ਅਸੀਂ ਹਫ਼ਤੇ ਦੇ ਵਿੱਚ ਘੱਟ ਤੋਂ ਘੱਟ ਸਾਡੇ ਤੀਹ ਪੈਂਤੀ ਪੀਸ ਵਿਕ ਚੁੱਕੇ ਆ। ਹਾਂਜੀ ਹਾਂਜੀ, ਨਹੀਂ ਕਸਟਮਰ ਦੇ ਬੱਚਿਆਂ ਦੀ ਡਿਮਾਂਡ ਆਉਂਦੀ ਵੀ ਸਾਡੇ ਕੋਲ ਸਰ ਹੁਣ ਤੇ ਕੋ ਕੋਈ ਆਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੇਵੋ, ਜਿੱਦਾਂ ਨਾਂ ਲਿਖਿਆ ਹੁੰਦਾ ਹੈ ਕਿ ਹੁਣ ਅੱਜ ਕੱਲ੍ਹ ਚੱਲ ਪਿਆ ਕਿ ਨਾਂ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੀ, ਕਿ ਜਿਹੜਾ ਨਾਂ ਵੀ ਜਗੇ ਸਾਡਾ, ਉਹ ਚੀਜ਼ ਹੋ ਗਈ ਦੀ ਹੁਣ ਤਾਂ। ਤੇ ਹੁਣ ਤੇ ਅੱਜ ਕੱਲ੍ਹ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ, ਕਿ ਰਾਤ ਨੂੰ ਲਾਈਟ ਜਗਾਉਣ ਵਾਸਤੇ, ਇੱਕ ਤੇ ਹੁੰਦੀ ਚੜ੍ਹਾਉਣ ਵਾਸਤੇ, ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜ੍ਹਾਉਣੀ ਤੇ ਅੰਦਰ ਕਮਰੇ ਦੇ ਵਿੱਚ ਸਜਾ- ਸਜਾਵਟ ਵਾਸਤੇ ਵੀ ਉਹ ਚੀਜ਼ ਬਣੀ ਜਾਂਦੀ ਹੈ। ਵੀਹ ਪੱਚੀ ਮਿੰਟ ਲੱਗ ਜਾਂਦੇ ਭਾਜੀ। ਕੁਛ ਨਹੀਂ ਹੈ ਜੀ, ਕੁਛ ਨਹੀਂ ਹੈ ਜੀ। ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਦੇ ਆ ਸਾਰਾ ਕੁਝ। ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ, ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ। ਟੇਪ ਲੱਗੀ ਹੁੰਦੀ ਉੱਤੇ, ਟੇਪ ਲਾ ਦੋਗੇ, ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ। ਵੀਹ ਪੱਚੀ ਮਿੰਟ ਕੱਢ ਜਾਂਦੀ ਹੈ ਜੀ ਇੱਕ ਬੈਟਰੀ ਨਾਲ। ਮੈंने ਕਾਫਾ ਦੂਰ ਤੱਕ ਚੱਲ ਜਾਏਗੀ। ਇਹ ਕਿ ਦੂਰ ਤੱਕ ਜਾਏਗੀ ਪਰ ਲਾਈਟ ਉਨੀ ਜ਼ਿਆਦਾ ਕਲੀਅਰ ਨਜ਼ਰ ਆਏਗੀ ਤੁਹਾਨੂੰ। ਇਹ ਲਾਈਟ ਉਹ ਵਾਲੀ ਹੁੰਦੀ, ਸ਼ਾਰਪ ਲਾਈਟ ਹੁੰਦੀਆਂ ਨੇ।
ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਹੈਗਾ ਮਦਨ ਲਾਲ। ਇਹ ਜਗਨ ਵਾਲੀ ਗੁੱਡੀ ਜੀ, ਪਹਿਲਾਂ ਤਾਂ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਹਾਂ ਸਪੈਸ਼ਲ ਜਿਹੜਾ ਉੱਡਣ ਵਾਲਾ ਹੁੰਦਾ ਹੈ। ਉਹਦੇ ਬਾਅਦ ਅਸੀਂ ਲਾਈਟ ਸਾਰੀ ਉੱਤੇ ਫਿਟਿੰਗ ਕਰੀਦੀ ਹੈ, ਨਾਲ ਸੈਲੋ ਟੇਪ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ। ਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ ਬਾਰਾਂ ਵੋਲਟ ਦੀ, ਬਾਰਾਂ ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ, ਫਿਰ ਚੜ੍ਹਾ ਕੇ ਵੀ ਚੈੱਕ ਕਰੀਦੀ ਹੈ। ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੁੱਡੀ ਤੇ, ਉਹ ਵੇਖ ਕੇ ਵੀਡੀਓ ਸਾਡੀ। ਤੇ ਕਾਫੀ ਡਿਮਾਂਡ ਹੈ, ਐਵੇਂ ਕਹੀਏ ਸੌ ਸਵਾ ਸੌ ਪੀਸ ਸਾਡਾ ਸੀਜ਼ਨ 'ਚ ਇਹ ਪਰਚੂਨ 'ਚ ਨਿਕਲ ਜਾਂਦਾ ਹੈ।
ਕਿੰਨੀ ਕੁ ਡਿਮਾਂਡ ਹੈ? ਐਤਕੀ ਬਣਾਈ ਗਈ ਕਿ ਪਿਛਲੀ ਵਾਰੀ?
ਨਹੀਂ, ਹਰ ਸਾਲ ਬਣਾਉਂਦੇ ਹਾਂ।
ਐਤਕੀ ਜ਼ਿਆਦਾ ਹੋ ਗਈ?
ਹਾਂ, ਐਤਕੀ ਹੁਣ ਅੰਮ੍ਰਿਤਸਰ ਅੱਜ ਮੈਂ ਦੇ ਕੇ ਆਇਆ ਦਰਜਨ, ਤੇ ਕੱਲ੍ਹ ਉਹਨਾਂ ਨੂੰ ਮੈਂ ਕਿਹਾ ਫਿਰ ਤੁਹਾਨੂੰ ਬਾਰਾਂ ਜਾਂ ਪੰਦਰਾਂ ਪੀਸ ਮੈਂ ਫਿਰ ਤਿਆਰ ਕਰਕੇ ਦੇ ਸਕਦਾ। ਇਸ ਲਈ ਸਾਡੇ ਕੋਲ ਬਣਦੀ ਨਹੀਂ, ਕਿਉਂਕਿ ਹਲੇ ਗਾਹਕ ਦਾ ਟਾਈਮ ਹੁੰਦਾ ਜ਼ਿਆਦਾ ਅੱਜ ਕੱਲ੍ਹ।
ਆਪਣੇ ਨਾਮ ਦੀਆਂ ਵੀ ਬਣਾਉਂਦੇ ਬੱਚਿਆਂ ਦੇ?
ਹਾਂਜੀ, ਆਪਣੇ ਨਾਂ ਦੀਆਂ ਬਣਾਉਂਦੇ ਨੇ, ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਂ ਦੀ ਬਣਵਾ ਕੇ, ਕਈ ਤੇ ਚੜ੍ਹਾ ਕੇ ਤੋੜ ਕੇ ਛੱਡਦੇ ਨੇ।
ਜਿਸ ਤਰ੍ਹਾਂ ਬੱਚਿਆਂ ਦੀ ਲੋਹੜੀ ਹੈ, ਉਹਨਾਂ ਵਾਸਤੇ?
ਹਾਂ, ਉਹਨਾਂ ਦੀ ਵੀ ਬਣਾਉਂਦੇ ਆ ਅਸੀਂ, ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਉਣੀ ਹੈ, ਅਸੀਂ ਉਹ ਫੋਟੋ ਵੀ ਲਗਾ ਦਿਆਂਗੇ।
ਜਿਹੜੀ ਜਗਣ ਵਾਲੀ ਹੈ, ਜਗਣ ਵਾਲੀ?
ਜਗਨ ਵਾਲੀ ਦੇ ਵਿੱਚ ਫੋਟੋ ਵੀ ਲੱਗ ਜਾਏਗੀ।
ਉਹਦੇ ਤੇ ਵੀ ਲਾਈਟਾਂ ਲੱਗੀਆਂ?
ਹਾਂ, ਉੱਤੇ ਵੀ ਲਾਈਟਾਂ ਲੱਗ ਜਾਣਗੀਆਂ, ਇੱਕ ਫੋਟੋ ਵਾਲੀ ਬਣ ਜਾਏਗੀ ਵਿੱਚ। ਹੁਣ ਅਸੀਂ ਸਟਿੱਕਰਾਂ ਵਾਲੇ ਵੀ ਗੁੱਡੇ ਬਣਾਉਂਦੇ ਆ ਵੱਡੇ, ਛੇ ਤਾਵਾ ਬਣਾਉਣਾ ਛੇ ਤਾਵਾ ਬਣਾ ਲਿਆ ਸਾਡੇ ਵੱਲੋਂ, ਤਿੰਨ ਤਾਵਾ ਬਣਾਉਣਾ ਤਿੰਨ ਤਾਵਾ ਬਣਾ ਲਿਆ।
ਕਿੰਨੇ ਦਾ ਗੁੱਡਾ ਵੇਚਿਆ ਜਾਂਦਾ ਹੈ?
ਇਹ ਗੁੱਡਾ ਅਸੀਂ ਢਾਈ ਸੌ ਰੁਪਇਆ ਦਿੰਦੇ ਆ ਜੀ।
ਜਗਦਾ ਕਿੱਦਾਂ ਵਾ, ਕਿਸ ਤਰ੍ਹਾਂ?
ਜਗਦਾ ਤੁਹਾਨੂੰ ਹੁਣੇ ਤੁਹਾਨੂੰ ਦਿਖਾ ਦਿੰਦੇ ਬੈਟਰੀ ਤੇ ਲਾ ਕੇ ਵੀ।
ਦਿਖਾਲ ਦਿੰਦਾ ਮੈਂ ਤੁਹਾਨੂੰ ਹੁਣੇ ਹੀ।
ਲੋਕੀ ਫਿਰ ਚੰਗੀ ਡਿਮਾਂਡ ਕਰਦੇ ਇੱਥੇ?
ਹਾਂਜੀ ਹਾਂਜੀ, ਵੇਖ ਕੇ ਹੁਣ ਰਾਤ ਨੂੰ ਫਿਰ ਹੁਣੇ ਫਿਰ ਕਿਸੇ ਨਾ ਕਿਸੇ ਨੇ ਵੀਡੀਓ ਵੇਖਣੀ ਹੈ, ਉਹਨੇ ਕਹਿਣਾ ਮੈਨੂੰ ਵੀ ਬਣਾ ਕੇ ਦਿਓ, ਦੋ ਪੀਸ ਦਿਓ ਜੀ।
ਤੇ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਕੋਲ ਆਉਂਦੇ ਆ?
ਹਾਂਜੀ, ਵੀਡੀਓ ਬਹੁਤ ਐਵੇਂ ਕਹੀਏ, ਬਹੁਤ ਬਹੁਤ ਦੂਰੋਂ ਆ ਰਹੇ ਨੇ ਲੋਕ ਇਸ ਵੇਲੇ।
ਦੇਖਿਆ ਜਦੋਂ ਲੋਕੀ ਅੰਮ੍ਰਿਤਸਰ ਲੈਣ ਜਾਂਦੇ, ਤੁਸੀਂ ਅੰਮ੍ਰਿਤਸਰ ਗੁੱਡੇ ਦੇਣ ਜਾਂਦੇ ਪਏ ਹੋ।
ਹਾਂਜੀ, ਉਹ ਕੀ ਕਰੀਏ ਫਿਰ, ਮੰਗਦੇ ਨੇ, ਉਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ ਚੀਜ਼ਾਂ ਬਣਾਉਣ ਦਾ, ਵਧੀਆ ਤੋਂ ਵਧੀਆ ਚੀਜ਼ਾਂ।
ਤੇ ਇਹ ਤੁਸੀਂ
ਲਾਈਟ ਇਹਦੇ ਨਾਲ ਗੰਮ ਲੱਗੀ ਹੁੰਦੀ ਹੈ, ਇਹਨੂੰ, ਇਹ ਲਾਈਟ ਨੂੰ ਗੰਮ ਲੱਗੀ ਹੁੰਦੀ ਹੈ, ਇੱਕ ਪਾਸੇ ਲਾਈ ਜਦੋਂ ਕਾਗਜ਼ ਤੇ ਨਾਲ ਨਾਲ ਚਮੇੜੀ ਜਾਈਦੀ ਹੈ, ਨਾਲ ਜਿੱਥੇ ਮਾੜਾ ਜਿਹਾ ਜ- ਜੋੜ ਪੈਣਾ ਉੱਥੇ ਨਾਲ ਟੇਪ ਲਾ ਦਈਦੀ ਹੈ ਨਾ, ਜਿੱਥੋਂ ਘੁਮਾਉਣੀ ਹੁੰਦੀ ਲਾਈਟ।
ਤੇ ਉਹ ਹਵਾ ਦੇ ਵਿੱਚ ਕੋਈ ਔਖ ਤਾਂ ਨਹੀਂ ਹੁੰਦੀ?
ਨਾ, ਕੋਈ ਦਿੱਕਤ ਨਹੀਂ, ਇਹਨੇ ਚੱਲਦੇ ਰਹਿਣਾ। ਹਾਂ, ਇਹ ਹੈ ਕਿ ਇਹਦੀ ਲਾਈਟ ਡਿਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ, ਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ।
ਕਿੰਨਾ ਕੁ ਖਰਚਾ ਆਉਂਦਾ ਇੱਥੇ?
ਔਰ ਬੈਟਰੀ ਦਾ ਵੀਹ ਰੁਪਏ ਸਾਰਾ ਖਰਚਾ।
ਮਿਲ ਜਾਂਦੀ ਇੱਥੇ ਆਮ?
ਹਾਂ, ਮਿਲ ਜਾਂਦੀ ਇਲੈਕਟ੍ਰੀਸ਼ਨ ਵਾਲੀ ਦੁਕਾਨਾਂ ਤੋਂ।